ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। PSSSB ਵੱਲੋਂ ਇਸ਼ਤਿਹਾਰ ਨੰਬਰ 12 ਆਫ 2024 ਵਿੱਚ ਗਰੁੱਪ ਸੀ ਕਾਡਰ ਦੀਆਂ ਵੱਖ-ਵੱਖ ਅਸਾਮੀਆਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ, ਜਿਸ ਵਿੱਚ clerk, librarian, data entry operator ਅਤੇ ਏਸੀ ਆਪਰੇਟਰ ਦੀਆਂ ਕੁੱਲ 26 ਪੋਸਟਾਂ ਹਨ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੀ ਮਿਤੀ 30/7/2024 ਤੋਂ 19/8/2024 ਤੱਕ ਦੀ ਰੱਖੀ ਗਈ ਹੈ ਅਤੇ ਫੀਸ ਭਰਨ ਦੀ ਆਖਰੀ ਮਿਤੀ 22/8/2024 ਤੱਕ ਹੈ। ਕਲਰਕ ਕਮ ਡਾਟਾ ਐਂਟਰੀ ਆਪਰੇਟਰ ਲਈ ਤਨਖਾਹ ਸਕੇਲ ਅਤੇ ਭੱਤੇ 19,900, ਗਲਾਸ ਬਲੋਅਰ ਕਮ ਸਟੋਰ ਕੀਪਰ ਲਈ 25,500, ਡਾਟਾ ਐਂਟਰੀ ਆਪਰੇਟਰ ਦੀ ਤਨਖਾਹ ਸਕੇਲ ਭੱਤੇ 19,900, ਲਾਇਬ੍ਰੇਰੀਅਨ ਲਈ 29,200, ਏਸੀ ਆਪਰੇਟਰ ਲਈ 25,500 ਤਨਖਾਹ ਸਕੇਲ ਭੱਤੇ ਨੋਟੀਫਿਕੇਸ਼ਨ ਅਨੁਸਾਰ ਹਨ। ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀ ਪੋਸਟ ਲਈ ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲ ਪੰਜਾਬੀ ਅਤੇ ਇੰਗਲਿਸ਼ ਟਾਈਪਿੰਗ ਸਕਿੱਲ ਹੋਣੀ ਜ਼ਰੂਰੀ ਹੈ ਅਤੇ ਤੁਹਾਡੇ ਕੋਲ ISO certified computer ਦਾ ਸਰਟੀਫਿਕੇਟ ਵੀ ਹੋਣਾ ਜ਼ਰੂਰੀ ਹੈ। ਗਲਾਸ ਬਲੋਅਰ ਦੀ ਪੋਸਟ ਲਈ ਤੁਸੀਂ BSc with 2 ਸਾਲ ਦਾ ਐਕਸਪੀਰੀਅੰਸ ਤੁਹਾਨੂੰ ਹੋਣਾ ਚਾਹੀਦਾ ਹੈ ਅਤੇ ਤੁਹਾਡੇ ਕੋਲ ਕੰਪਿਊਟਰ ਕੋਰਸ ਘੱਟੋ ਘੱਟ 6 ਮਹੀਨੇ ਦਾ ਕਿਸੇ ਰਿਪਿਊਟਡ ਇੰਸਟੀਚਿਊਟ ਤੋਂ ਪਾਸ ਕੀਤਾ ਹੋਣਾ ਚਾਹੀਦਾ ਹੈ। ਡਾਟਾ ਐਂਟਰੀ ਆਪਰੇਟਰ ਦੀ ਪੋਸਟ ਲਈ ਤੁਹਾਡੀ 10ਵੀਂ ਫਸਟ ਕਲਾਸ ਅਤੇ ਪਲੱਸ 2 ਸੈਕਿੰਡ ਕਲਾਸ ਜਾਂ ਗ੍ਰੈਜੂਏਸ਼ਨ ਦੀ ਡਿਗਰੀ ਤੁਹਾਡੇ ਕੋਲ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲ ਡਿਪਲੋਮਾ ਇਨ ਪ੍ਰੋਗਰਾਮਿੰਗ ਜਾਂ system from some training institute, knowledge of typing and English both ਤੁਹਾਡੇ ਕੋਲ ਹੋਣੀ ਚਾਹੀਦੀ ਹੈ। ਲਾਇਬ੍ਰੇਰੀਅਨ ਦੀ ਪੋਸਟ ਲਈ ਵਿੱਦਿਅਕ ਯੋਗਤਾ Bachelor degree in library science ਤੁਹਾਨੂੰ ਕੀਤੀ ਹੋਣੀ ਚਾਹੀਦੀ ਹੈ। ਕੈਂਡੀਡੇਟ ਕੋਲੇ ਕਿਸੇ ਰਿਪਿਊਟਡ ਐਜੂਕੇਸ਼ਨ ਸੰਸਥਾ ਦਾ ਐਕਸਪੀਰੀਅੰਸ ਹੋਵੇਗਾ, ਉਹਨਾਂ ਨੂੰ ਪ੍ਰੈਫਰੈਂਸ ਦਿੱਤੀ ਜਾਵੇਗੀ। ਲਾਇਬ੍ਰੇਰੀਅਨ ਦੀ ਪੋਸਟ ਲਈ ਤੁਹਾਡੇ ਕੋਲ ਘੱਟੋ ਘੱਟ 6 ਮਹੀਨੇ ਦਾ ਕੰਪਿਊਟਰ ਦਾ ਕੋਰਸ ਕੀਤਾ ਹੋਣਾ ਚਾਹੀਦਾ ਹੈ। ਏਸੀ ਆਪਰੇਟਰ ਦੀ ਪੋਸਟ ਲਈ ਤੁਹਾਡੀ 10ਵੀਂ with ITI with concerned trade ਨਾਲ ਤੁਸੀਂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਕੋਲ ਘੱਟੋ ਘੱਟ 3 ਸਾਲ ਦਾ ਏਸੀ ਆਪਰੇਟਰ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ ਜਾਂ ਮੈਟ੍ਰਿਕ ਵਿਦ 5 ਸਾਲ ਦਾ experience in operation maintenance of AC plant ਹੋਣੀ ਚਾਹੀਦੀ ਹੈ। ਇਹਨਾਂ ਅਸਾਮੀਆਂ ਲਈ ਉਮਰ ਸੀਮਾ 18 ਤੋਂ 37 ਸਾਲ ਤੱਕ ਦੀ ਹੋਵੇਗੀ ਅਤੇ ਪੰਜਾਬ ਸਰਕਾਰ ਦੇ ਨੋਰਮਸ ਅਨੁਸਾਰ ਹਰ ਇੱਕ ਕੈਟਾਗਰੀ ਨੂੰ ਉਹਨਾਂ ਉਮਰ ਹੱਦ ਵਿੱਚ ਛੋਟ ਦਿੱਤੀ ਜਾਵੇਗੀ। ਫੀਸ ਦਾ ਵੇਰਵਾ ਇਸ ਅਨੁਸਾਰ ਹੈ ਕਿ ਜਨਰਲ ਲਈ 1000 ਰੁਪਏ, SC, BC ਅਤੇ ਆਰਥਿਕ ਕਮਜ਼ੋਰ ਵਰਗ ਲਈ 250 ਰੁਪਏ, ਸਾਬਕਾ ਫੌਜੀ ਅਤੇ ਆਸ਼ਰਿਤ 200 ਰੁਪਏ ਫੀਸ, ਅੰਗਹੀਣ ਲਈ 500 ਰੁਪਏ ਫੀਸ ਰੱਖੀ ਗਈ ਹੈ। ਇਹਨਾਂ ਅਸਾਮੀਆਂ ਲਈ ਉਮੀਦਵਾਰਾਂ ਦਾ ਪਹਿਲਾਂ ਮਲਟੀਪਲ ਚੁਆਇਸ ਕੁਐਸਚਨ ਦੇ ਰੂਪ ਵਿੱਚ ਇੱਕ ਲਿਖਤੀ ਪੇਪਰ ਲਿਆ ਜਾਵੇਗਾ। ਇਸ ਤੋਂ ਬਾਅਦ ਪਾਰਟ ਏ ਵਿੱਚ 10ਵੀਂ ਪੱਧਰ ਦੀ ਪੰਜਾਬੀ ਭਾਸ਼ਾ ਦਾ ਪੇਪਰ ਹੋਵੇਗਾ, ਜੋ ਸਿਰਫ ਕੁਆਲੀਫਾਈ ਨੇਚਰ ਦਾ ਹੋਵੇਗਾ। ਇਸ ਤੋਂ ਬਾਅਦ ਉਮੀਦਵਾਰਾਂ ਦਾ ਪਾਰਟ ਬੀ ਦੇ ਵਿੱਚ ਜੋ ਪੇਪਰ ਹੋਵੇਗਾ, ਉਸ ਦੇ ਆਧਾਰ 'ਤੇ ਤੁਹਾਡੀ ਮੈਰਿਟ ਬਣਾਈ ਜਾਵੇਗੀ। ਕਲਰਕ ਕਮ ਡਾਟਾ ਐਂਟਰੀ operator ਲਈ ਟਾਈਪਿੰਗ ਟੈਸਟ ਅੰਗਰੇਜ਼ੀ ਅਤੇ ਪੰਜਾਬੀ ਦਾ ਹੋਵੇਗਾ, ਜੋ ਸਿਰਫ ਕੁਆਲੀਫਾਈ ਨੇਚਰ ਵਿੱਚ ਹੋਵੇਗਾ। ਇਹ ਯੂਨੀਕੋਡ ਲੈਂਗੁਏਜ ਫੌਂਟ ਰਾਵੀ ਵਿੱਚ ਟੈਸਟ ਲਿਆ ਜਾਵੇਗਾ। Glass blower, store keeper, librarian, AC operator ਦੀ ਮੈਰਿਟ ਉਹਨਾਂ ਵੱਲੋਂ ਲਏ ਗਏ ਲਿਖਤੀ ਪੇਪਰ ਵਿੱਚ ਨੰਬਰਾਂ ਦੇ ਆਧਾਰ 'ਤੇ ਬਣੇਗੀ ਅਤੇ ਉਹਨਾਂ ਨੂੰ ਕਾਉਂਸਲਿੰਗ ਲਈ ਬੁਲਾਇਆ ਜਾਵੇਗਾ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਹਾਡਾ ਬਹੁਤ ਧੰਨਵਾਦ।